ਵੈਰ ਜੀ ਕਾ ਖਾਲਸਾ ਵੈਰ ਜੀ ਕੀ ਫਤਿਹ ਆ ਖਬਰ ਨਾ ਸਰ ਕਰਦੇ ਆ ਆਪਾਂ ਅੱਜ ਬਿਕਰਮ ਮਜੀਠੀਆ ਬਾਰੇ ਤੇ ਤੁਹਾਨੂੰ ਕੱਲੀ ਕੱਲੀ ਦੱਸਦੇ ਆ ਬੜੀ ਖਬਰ ਸੁਣਨ ਵਾਲਿਆ ਧਿਆਨ ਦੇ ਨਾਲ ਕਿ ਬਿਕਰਮ ਮਜੀਤ ਮਜੀਠੀਆ ਦੀ ਜਿਹੜੀ ਜਲ ਯਾਤਰਾ ਕੀ ਉਹ ਲੰਬੀ ਹੁੰਦੀ ਜਾ ਰਹੀ ਆ ਤੇ ਉਸ ਤੋਂ ਪਹਿਲਾਂ ਇੱਕ ਥੋੜੀ ਝਾਤ ਮਾਰ ਲਈਏ ਉਹ ਝਾਤ ਕਾਦੇ ਉੱਤੇ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਭਾਈ ਅੰਮਰਤਪਾਲ ਸਿੰਘ ਜੋ ਡਿਬਰੂ ਡਿਬਰੂਗੜ੍ਹ ਦੇਲ ਦੇ ਵਿੱਚ ਬੰਦ ਨੇ ਅਸਾਮ ਦੇ ਵਿੱਚ ਉਹਨਾਂ ਨੂੰ ਕਰੀਬ 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਤੇ ਇਹ ਮਝੇਠੀਆ ਮਜ਼ਾਕ ਢਾਉਂਦਾ ਸੀ ਕਹਿੰਦਾ ਅਜੇ ਤਾਂ ਕੁਝ ਵੀ ਨਹੀਂ ਹੋਇਆ 3 ਸਾਲ ਹੋ ਗਏ ਚੀਕਾ ਨਿਕਲ ਗਈਆਂ ਕਿ ਜਿਹੜੇ ਐਨੇ ਟਾਈਮ ਤੋਂ ਬੰਦੀ ਸਿੰਘ ਬੈਠੇ ਆ ਉਹਨਾਂ ਨੇ ਤਾਂ ਕਦੇ ਚੀਕਾ ਨਹੀਂ ਮਾਰੀਆਂ ਤੇ ਜਿਹਨੇ ਪੂਰਾ ਮਜ਼ਾਕ ਢਾਇਆ ਜਿੱਜੇ ਸਾਲੇ ਨੇ ਬਿਰਸਾ ਸਿੰਘ ਬਲਟੋਏ ਨੇ ਤੇ ਹਰ ਸੰਮਰਤ ਕੌਰ ਬਾਦਲ ਨੇ ਕਹਿੰਦੇ ਹੁੰਦੇ ਆ ਨਾ ਜਦੋਂ ਆਪਣੇ ਘਰ ਲੱਗਦੀ ਆ ਆਗਾ ਉਦੋਂ ਸੇਕ ਪਤਾ ਹੁੰਦਾ ਕਿ ਸੇਕ ਕੀ ਆ ਦੂਸਰੇ ਦੇ ਘਰ ਲੱਗੀ ਹੋਈ ਆਗਾ ਬਸੰਤ ਲੱਗਦੀ ਆ ਤੇ ਜਦੋਂ ਆਪਣੇ ਉਹੀ ਅੱਗ ਆਪਣੇ ਘਰਾਂ ਵਿੱਚ ਪੈਂਦੀ ਆ ਤਾਂ ਫੇਰ ਉਦੋਂ ਚੀਕਾ ਪੈਂਦੀਆਂ ਨੇ ਫੇਰ ਬੰਦਾ ਬਾਂਕੇ ਦਿਹਾੜੇ ਹਾਈ ਦਿਹਾੜੇ ਫੇਰ ਚੀਕਾ ਕੰਮੇ ਮਾਰਦਾ ਉਹ ਤੁਹਾਨੂੰ ਦੱਸ ਦਿਆ ਕਿ ਚੀਕਾ ਹੋਣਾ ਮਜੀਠੀ ਦੇ ਕਿਵੇਂ ਪੈ ਰੀਆਂ ਨੇ ਗੱਲ ਕਰਦੇ ਮਜੀਠੀ ਦੇ ਆਬਾ ਕਰੀਬ ਇਸ ਤੋਂ ਪਹਿਲਾਂ ਜਿਹੜਾ ਮਜੀਠੀਆ 11 ਵਾਰੀ ਜ਼ਮਾਨਤ ਮੰਗ ਚੁੱਕਿਆ ਉਹਨਾਂ ਦੇ ਬਕੀਰ ਆ ਕਿਹਾ ਜਾ ਰਿਹਾ ਕਿ ਇਹ ਤਾਂ ਬਦਲਾਖੋਰੀ ਦੀ ਭਾਵਨਾ ਜੀ ਪਤਾ ਜੀ ਭਗਵਾਨਤਮਾਨ ਧੱਕਾ ਕਰ ਰਿਹਾ ਇਸ ਤਰ੍ਹਾਂ ਕਰ ਰਿਹਾ ਹੁਣ ਧੱਕਾ ਕਰ ਰਿਹਾ ਤੁਹਾਡੇ ਲਈ ਜਦੋਂ ਭਗਵਾਨਤਮਾਨ ਤੁਹਾਡੇ ਉੱਤੇ ਕੋਈ ਐਕਸ਼ਨ ਲੈਂਦਾ ਤੇ ਉਦੋਂ ਧੱਕਾ ਹੁੰਦਾ ਜਦੋਂ ਦੂਜਰੇ ਵਾਸਤੇ ਜਦੋਂ ਉਹ ਜੇਲਾਂ ਵਿੱਚ ਲੱਗਦੇ ਆ ਤੇ ਉਦੋਂ ਤੁਸੀਂ ਭੰਗੜੇ ਪਾਉਨੇ ਹੋ ਉਦੋਂ ਤੁਸੀਂ ਖੁਸ਼ੀ ਮਨਾਉਨੇ ਉਦੋਂ ਤੁਸੀਂ ਪਾਰਟੀਆਂ ਕਰਦੇ ਹੋ ਕਿ ਚੰਗਾ ਹੋਇਆ ਇਸ ਤਰ੍ਹਾਂ ਹੋਣਾ ਸੀ ਉਹਦੇ ਨਾਲ ਕਿਉਂਕਿ ਤਾਂ ਨੂੰ ਕੁਰਸੀ ਦੀ ਭੁੱਖਾ ਕੁਰਸੀ ਦੀ ਲਾਲਚਾ ਕੇ ਸਿਰਫਾ ਕਿ ਕੁਰਸੀ ਸਾਡੇ ਕੋਲੇ ਦਵਾਰੇ ਕਿਵੇਂ ਆਊਗਾ ਇੱਕੋ ਰਾਮੂ ਵਾਲੀ ਦੀ ਮੈਂ ਵੀਡੀਓ ਸੁਣ ਰਿਹਾ ਸੀ ਰਾਤ ਉਹ ਦਵਾਰੇ ਫੇਰ ਪਹਿਲਾਂ ਵਾਲੇ ਕਈ ਗੱਲਾਂ ਕਈਆਂ ਨੇ ਉਹ ਕਹਿੰਦਾ ਖੋਸਰਿਆਂ ਦੇ ਘਰ ਤਾਂ ਕਹਿੰਦਾ ਨੰਮ ਬਸ ਸਕਦਾਗਾ ਪਰ ਕਹਿੰਦਾ ਬਾਦਲ ਕਹਿੰਦੇ ਜਿਹੜੀ ਕੁਰਸੀ ਆ ਉਹ ਇਹਨਾਂ ਨੂੰ ਨਸੀਬ ਨਹੀਂ ਹੋਵੇਗੀ ਹੁਣ ਮਜੀਠੀ ਬਾਰੇ ਹੁਣ ਤੁਹਾਨੂੰ ਧਿਆਨ ਦੇ ਨਾਲ ਸੁਣਨਾ ਬੜੀ ਖਬਰ ਆ ਨੂੰ ਅੱਗੇ ਜਿਹੜਾ ਸ਼ੇਅਰ ਜ਼ਰੂਰ ਕਰ ਦੇਣਾ ਔਰ ਬਿਜੀਲੈਂਸਾ ਵੱਲੋਂ ਦੱਸਿਆ ਜਾ ਰਿਹਾ ਕਿ ਜਿਸ ਦੀ ਆਮਦਨ ਆ 130 ਕਰੋੜ ਦੀ ਜਿਹੜੀ ਸੈੱਲ ਕੰਪਨੀਆਂ ਦੇ ਵਿੱਚ ਲਾਇਸੀ ਬਿਕਰ ਮਜੀਠਿਆ ਵੱਲੋਂ ਉਹ ਕਿੱਥੇ ਕਿੱਥੇ ਆ ਹਿਮਾਚਲਾ ਸਿਮਲਾ ਦਾ ਦਿੱਲੀ ਆ ਯੂਪੀ ਆ ਗੋਰਖਾ ਪ੍ਰਾ ਤੇ ਜਿਹੜਾ ਹੋਰ ਅਨੇਕਾ ਥਾਵਾਂ ਤੇ ਪੰਜਾਬ ਦੇ ਕਈ ਥਾਵਾਂ ਤੇ ਇਹਦੇ ਵਿੱਚ ਤਲਬੀਰ ਗਿੱਲਾ ਬਿੱਟੂ ਔਲਖਾ ਸਾਬਕਾ ਡੀਜੀਪੀ ਆ ਨਰਿੰਦਰ ਸਿੰਘ ਐਡੀਜੀਪੀ ਦੇ ਡਾਇਰੈਕਟਰ ਰਹੇ ਨੇ ਉਹਨਾਂ ਨੇ ਸਾਰੀ ਇਹ ਜਾਣਕਾਰੀ ਦੱਸੀ ਆ ਕਿ ਜਿਹੜਾ ਇਹ ਮਜੀਠੀਆਂ ਵੱਲੋਂ ਜਿਹੜਾ ਆ ਕੁਝ ਕੀਤਾ ਜਾ ਰਿਹਾ ਸੀ ਇੰਨੀ ਜਿਹੜੀ ਆਮਦਨ ਜਾਇਦਾਦ ਕਮੇ ਇਹਨੇ ਲੁੱਟ ਕੋ ਸੁੱਟ ਦੇ ਨਾਲ ਕਿੱਥੋਂ ਬਣਾਈ ਹੈ ਕਿੱਥੋਂ ਰੁਪਿਆ ਆਇਆ ਨਾਲ ਕਹਿੰਦੇ ਇਸੇ ਦੋਸਤ ਸੀ ਜਿਹੜੇ ਇਹਨੇ ਆਪਣੇ ਪੱਗ ਬਟਪਰਾ ਮੰਨੇ ਹੋਏ ਸੀ ਸੱਤਾ ਤੇ ਪਿੰਦੀ ਜਿਹੜਾ ਇੱਕ ਸੱਤਾ ਤੇ ਪਿੰਦੀ ਆ ਜਿਹੜਾ ਉਹਨਾਂ ਨੂੰ ਇੱਥੋਂ ਤੱਕ ਕਿ ਉਹਨਾਂ ਨੂੰ ਸਰਕਾਰੀ ਸਿਕਉਰਟੀਆਂ ਵੀ ਦਿੱਤੀਆਂ ਸੀ ਸਰਕਾਰੀ ਖਜ਼ਾਨੇ ਦੇ ਵਿੱਚੋਂ ਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਹੈਲੀਕਾਪਟਰ ਵੀ ਜਿਹੜਾ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲ ਜਾਂਦੇ ਸੀ ਤੇ ਐਸ ਕਰਦੇ ਸੀ ਤੇ ਅੱਜ ਸਿੱਤੀ ਜਿਹੜਾ ਸੱਤੀ ਹੈ ਤੇ ਭਿੰਦੀ ਆ ਉਹ ਪਤਾ ਨਹੀਂ ਕਿੱਥੇ ਆ ਤੇ ਕਹਿੰਦੇ ਜਦੋਂ ਬੇਕਰ ਮਜੀਠੀਆਂ ਨੂੰ ਜਦੋਂ ਮਿਲਣਾ ਹੁੰਦਾ ਸੀ ਜਦੋਂ ਇਹਨਾਂ ਦੇ ਸੱਤਾ ਦੇ ਵਿੱਚ ਸਰਕਾਰ ਰਹੀ ਆ ਤੇ ਉਦੋਂ ਕਹਿੰਦੇ ਸੱਤੇ ਤੋਂ ਬਿਨਾ ਪੁੱッセ ਬਿਨਾ ਕਹਿੰਦੇ ਚਿੜੀ ਨਹੀਂ ਫਰਕਦੀ ਸੀ ਸੱਤੇ ਤੋਂ ਬਿਨਾ ਜਿਹੜਾ ਉਹ ਦੱਸਦਾ ਸੀ ਵੀ ਹੈਗਾ ਜਾਂ ਨਾ ਹੈਗਾ ਜਾਂ ਮਿਲਣਾ ਜਾਂ ਕਿਹਨੂੰ ਨਹੀਂ ਮਿਲਣਾ ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਸੱਤੇ ਤੇ ਪਿੰਦੀ ਅਤੇ ਹੋਰ ਜਿਹੜੇ ਕਿ ਅਕਾਲੀ ਆਗੂ ਸੀ ਉਹਨਾਂ ਦੀਆਂ ਘਰਾਂ ਦੇ ਵਿੱਚ ਮਜੀਠੀ ਦੇ ਘਰ ਦੇ ਵਿੱਚ ਮਹਿਫਲੇ ਲੱਗਦੀਆਂ ਸੀ ਸਾਮਾ ਨੂੰ ਜਿਹੜੇ ਦੌਰ ਸੀ ਤੁਹਾਨੂੰ ਪਤਾ ਹੀ ਆ ਕਿ ਕਿਹੜੇ-ਕਿਹੜੇ ਚੱਲਦੇ ਸੀ ਹੁਣ ਇੱਥੋਂ ਤੱਕ ਭਵਤਮਨ ਤੱਕ ਇਹ ਕਹਿ ਦਿੱਤਾ ਕਿ ਜੇਕਰ ਇਹ ਅਮਦ ਤੋਂ ਬਾਅਦ ਜਿਹੜੇ ਸਰੋਤ ਨੇ ਉਹਦੇ ਵਿੱਚੋਂ ਕਵੇਂ ਨਾ ਕਵੇਂ ਇਹ ਜਮਾਤ ਵੀ ਲੈ ਲੈਂਦਾ ਤਾਂ ਕਹਿੰਦਾ ਸਾਡੇ ਕੋਲੇ ਇੱਕ ਟੋਕੜਾ ਸਬੂਤਾਂ ਦਾ ਇਕੱਠਾ ਕਰ ਲਿਆ ਕੰਨਾ ਉਹ ਟੋਕਰਾ ਸੀ ਅਦਾਲਤ ਦੇ ਵਿੱਚ ਦੇ ਦੇਵਾਂਗੇ ਕਿ ਅਦਾਲਤ ਨੂੰ ਕਹਿ ਦੇਵਾਂਗੇ ਭਾਈ ਆਹ ਚੱਕੋ ਟੋਕਰਾ ਫਰੋਲੋ ਇਹਦੇ ਵਿੱਚ ਕੀ ਕੁਝ ਆ ਜਣੀ ਕਿ ਮਜੀਠੀ ਨੂੰ ਨਾਲ ਦੇ ਨਾਲ ਗ੍ਰਫਦਾਰ ਕੀਤਾ ਜਾਊਗਾ ਜੇਲ੍ਹ ਤੋਂ ਨੰਗਣ ਤੋਂ ਪਹਿਲਾਂ ਹੀ ਜਿਹੜਾ ਜਿਹੜਾ ਐਫ ਆਈ ਆਰ ਜਿਹੜਾ ਕੱਟ ਦਿੱਤੀ ਗਈ ਆ ਤੇ ਹੁਣ ਇੱਥੋਂ ਇਹ ਵੀ ਦੱਸਿਆ ਜਾ ਰਿਹਾ ਕਿ ਮਜੀਠੀ ਨੂੰ 20 ਸਾਲ ਦੀ ਸਜ਼ਾ ਹੋ ਸਕਦੀ ਹੈ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਡਰੱਗ ਦੇ ਕੇਸ ਵਿੱਚ ਤੇ ਜਿਹੜਾ آمدਨ ਤੋਂ ਵੱਧ ਆਜਾਇਸ਼ਤ ਦਾ ਜਿਹੜਾ 540 ਕਰੋੜ ਦੀ ਜਿਹੜੀ ਜਾਇਦਾਦ ਬਣਾਈ ਆ ਤੇ ਰنجੀਤ ਸਿੰਘ ਗੱਲਾ ਤੇ ਜਿਹੜਾ ਘਰ ਵੀ ਉਹ ਵੀ ਸਾਪੇ ਮਾਰੀ ਕੀਤੀ ਆ ਬਿਜੀਲੈਂਸਾ ਜਿਹੜੀ ਲਗਾਤਾਰ ਸਬੂਤ ਇਕੱਠੇ ਕਰ ਰਹੀ ਆ ਜਿੱਥੇ ਵੀ ਉਹਨਾਂ ਨੂੰ ਲੱਗਦਾ ਕਿ ਮਾੜਾ ਮੋਟਾ ਸਬੂਤ ਆ ਤੇ ਉਹ ਇਕੱਠੇ ਕਰ ਤੇ ਲੱਗੇ ਹੋਈ ਆ ਤੇ ਮਜੀਠੀਆ ਹੁਣ ਅੰਦਰ ਬੈਠਾ ਕਹਿੰਦੇ ਚੀਕਾ ਮਾਰਦਾ ਕਹਿੰਦਾ ਮੈਨੂੰ ਭਮੱਕੜ ਤੰਗ ਕਰਦੇ ਆ ਹਣ ਪਮੱਕੜ ਤਾਂ ਪਾਈ ਦੋ ਤਰ੍ਹਾਂ ਦੇ ਇੱਕ ਤਾਂ ਆਪਮੱਕੜ ਹੁੰਦੇ ਕੁਦਰਤ ਵੱਲ ਬਣਾਏ ਐ ਬੈਸੇ ਤਾਂ ਦੋਨੇ ਕੁਦਰਤ ਵੱਲ ਬਣਾਏ ਆ ਤੇ ਇੱਕ ਪਗਵਾਨ ਦਵਾਨ ਕਹਿੰਦਾ ਮੇਰੇ ਪਮੱਕੜ ਹੁਣ ਪਤਾ ਨਹੀਂ ਪਾਈ ਕਿਹੜੇ ਪਮੱਕੜ ਤੰਗ ਕਰਦੇ ਅੰਦਰ ਆਵਾਂ ਦੀ ਪਾਰਟੀ ਦੇ ਪਮੱਕੜ ਵੀ ਆ ਤੇ ਦੂਜੇ ਜਿਹੜਾ ਕੁਦਰਤ ਵੱਲੋਂ ਉੜਦੇ ਫਿਰਦੇ ਹੁੰਦੇ ਰਾਤ ਨੂੰ ਉਹ ਪਮੱਕੜ ਵੀ ਆ ਇੱਕ ਹੋਰ ਗੱਲ ਕਹਿੰਦਾ ਮੈਨੂੰ ਚੂਹੇ ਤੰਗ ਕਰਦੇ ਅੰਦਰ ਵੀ ਜੇਲ੍ਹ ਦੇ ਵਿੱਚ ਚੂਹੇ ਕਿੱਥੋਂ ਆ ਗਏ ਕਹਿੰਦਾ ਅੰਦਰ ਚੂਹੇ ਤੰਗ ਕਰਦੇ ਆ ਕਹਿੰਦਾ ਦੰਦੀ ਵੱਢ ਕੇ ਕਹਿੰਦਾ ਮੇਰੀ ਪਤਨੀ ਲੱਤ ਤੇ ਕਹਿੰਦਾ ਸੀ ਪਤਨੀ ਕਿੱਥੇ ਲੈ ਦੱਸੋ ਇਹ ਹਾਸੋ ਹੀਣੀਆਂ ਗੱਲਾਂ ਨੇ ਸੱਚ ਨੇ ਇਹ ਹੁਣ ਲੋਕ ਕਹ ਦੇਣਗੇ ਪਤਨੀ ਆਪਦੇ ਕੋਲ ਬਣਾਈ ਜਾਂਦਾ ਇਹ ਸੱਚੀ ਗੱਲਾਂ ਇਹ ਕਹਿੰਦਾ ਮੈਨੂੰ ਚੂਹੇ ਤੰਗ ਕਰਦੇ ਆ ਕਹਿੰਦਾ ਕਦੇ ਸਹਰਾਣਾ ਮੰਗਦਾਗਾ ਕਦੇ ਏਸੀ ਮੰਗਦਾਗਾ ਕਦੇ ਕੁਝ ਮੰਗਦਾਗਾ ਕਦੇ ਕੁਝ ਮੰਗਦਾਗਾ ਤੇ ਹੁਣ ਲੋਕ ਤਾਂ ਇਤੋਂ ਤੱਕ ਵੀ ਕਹਿ ਰਹੇ ਆ ਕਿ ਜੇਕਰ ਇਹਨੂੰ ਜਮਾਨਤ ਨਾ ਮਿਲੇ ਕਿ ਤੁਸੀਂ ਸ਼ਰਤ ਲਾ ਲਓ ਕਿਦਾ ਦਿਵਾਖ ਹਲਦੂਗਾ ਤੇ ਦੂਸਰੇ ਪਾਸੇ ਭਗਵਾਨ ਤਮਾਰ ਕਹਿੰਦਾ ਲੋਕ ਮੇਰੇ ਕਹਿੰਦੇ ਕੰਨਾਂ ਦੇ ਵਿੱਚ ਗੱਲ ਆ ਕੇ ਇਹ ਕਹਿੰਦੇ ਆ ਕਿ ਹੁਣ ਤੂੰ ਹੱਥ ਦਾ ਪਾ ਲਿਆ ਕਿਤੇ ਹੁਣ ਸਾੜ ਨਾ ਦੀ ਅਦਬਚਾਲੇ ਦਾ ਛੜ ਦੀ ਮਸਾ ਘੁੱਗੀ ਫੱਸੀ ਆ ਤੇ ਤੁਸੀਂ ਉਹ ਕਹਿੰਦਾ ਉਹਨੂੰ ਘੁੱਗੀ ਆ ਜਿਹੜੀ ਉਹਨੂੰ ਜਾਲ ਹੀ ਕਹਿੰਦੇ ਬਹੁਤ ਬੁਰੀ ਤਰ੍ਹਾਂ ਪਾਇਆ ਹੋਇਆਗਾ ਤੇ ਉਹਦਾ ਬਚਣਾ ਮੁਸ਼ਕਲ ਆ ਤੇ ਉਹ ਚੀ ਚੀ ਤਾਂ ਜ਼ਰੂਰ ਕਰਦੀ ਆ ਬਾਹਰ ਵੀ ਕਰਦੀ ਛੁਰ ਅੰਦਰ ਥੋੜਾ ਯਾਦੇ ਕਰਨ ਲੱਗ ਪਈ ਕਿਉਂਕਿ ਹੁਣ ਪਹਿਲਾਂ ਖੁੱਲੀ ਸੀ ਹੁਣ ਥੋੜੀ ਜਿਹੀ ਕੈਦ ਹੋ ਗਈ ਤੇ ਅੱਜ ਉਹਨੂੰ ਲੱਗਦਾਗਾ ਕਿ ਮੈਨੂੰ ਸਜ਼ਾ ਨਹੀਂ ਹੋਈ ਮਜੀਠੀ ਨੂੰ ਅੱਜ ਇਹ ਲੱਗਦਾ ਕਿ ਮੈਨੂੰ ਬਚਾਇਆ ਜਾਊਗਾ ਮੈਨੂੰ ਛੱਡਿਆ ਜਾਊਗਾ ਕਿ ਭਵੰਤਮਾਨ ਮੇਰੇ ਤੇ ਤਰਸ ਕਾ ਲੂਗਾ ਭਵੰਤਮਾਨ ਨੇ ਕੱਲ ਕਲੀਅਰ ਕਰ ਦਿੱਤਾ ਜਿਹੜਾ ਇਸ ਦੇਸ਼ ਦੇ ਵਿੱਚ ਭੰਗ ਪਾਉਣਾ ਚਾਹੁੰਦਾ ਜਿਹੜਾ ਇਸ ਦੇਸ਼ ਨੂੰ ਤੋੜਨਾ ਚਾਹੁੰਦਾ ਜਾਂ ਜਿਹੜਾ ਡਰੱਗ ਵੇਚਦਾਗਾ ਜਿਨ੍ਹਾਂ ਨੇ ਲੱਖਾਂ ਪੁੱਤ ਮਾਰੇ ਹੋਏ ਆ ਮਾਵਾਂ ਦੇ ਜਾਂ ਜਿਹੜਾ ਨਸ਼ੇ ਵੇਚ ਕੇ ਕਮਾਈ ਕੀਤੀ ਹੋਈ ਆ ਜਾ ਜਿਨ੍ਹਾਂ ਨੇ ਕਰੋੜਾਂ ਦੇ ਕੱਪੜੇ ਕੀਤੇ ਹੋਏ ਆ ਉਹਨਾਂ ਦੇ ਲਈ ਜੇਲ ਆ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਹੁਣ ਇਹਦੇ ਤਹਿਤ ਜਿਹੜਾ ਮਨਜੀਠੀਆਗਾ ਹੁਣ ਉਹਦੇ ਚੀਕਾਂ ਨੇ ਜਿਹੜੀਆਂ ਹੁਣ ਥੋੜੇ ਟਾਈਮ ਤੱਕ ਜਿਹੜੀਆਂ ਹੋਰ ਵੱਜਣਗੀਆਂ ਅੱਜ ਤਾਂ ਜਿਹੜਾ ਹੁਣ ਆ ਤੁਸੀਂ ਹੁਣ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਕਾਨਫਰੰਸ ਹੋ ਕੇ ਹਟਈ ਆ ਉਹਦੇ ਵਿੱਚ ਬੰਦੀ ਸਿੰਘ ਵੀ ਆਏ ਆ ਕਿ ਜਿਹੜੇ ਸਪੈਸ਼ਲ ਸੱਦੇ ਜਾਂਦੇ ਆ ਕਿ ਭਾਈ ਅੰਬਰਪਾਲ ਸਿੰਘ ਦੇ ਖਿਲਾਫ ਤੁਸੀਂ ਬੋਲਣਾ ਐਤੇ ਤੁਸੀਂ ਹੋਰ ਕੋਈ ਗੱਲ ਨਹੀਂ ਕਰਨੀ ਕਿੱਡੀ ਸ਼ਰਮ ਦੀ ਤੇ ਘਟੀਆਂ ਗੱਲ ਆ ਵੀ ਤੁਹਾਡਾ ਕੀ ਪਾਰਟੀਆਂ ਦੇ ਨਾਲ ਲੈਂਡ ਦੇਣਾ ਤੁਸੀਂ ਸਾਰੀ ਜਿੰਦਗੀ ਜੇਲ੍ਹਾਂ ਦੇ ਵਿੱਚ ਕੱਟ ਲਈਆਂ ਤੁਸੀਂ ਕਿਸੇ ਦੇ ਵਿਰੁੱਧ ਬੋਲ ਕੇ ਤੁਸੀਂ ਆਪਣੀ ਏਮਜਾ ਜਿਹੜੀ ਉਹ ਘਟਾ ਰਹੇ ਹੋ ਲੋਕਾਂ ਦੇ ਅੰਦਰ ਤੇ ਜਿਹੜਾ ਇਹ ਬਹੁਤ ਜਿਹੜਾ ਮੰਦ ਭਾਗਾ ਜਿਹੜਾ ਗਰਦੀਪ ਖੇੜਾਗਾ ਮੈਂ ਸਿੱਧੀ ਗੱਲ ਕਰ ਦਿੰਦਾ ਤੇ ਚਲੋ ਸਤਕਾਰ ਸਾਰਿਆਂ ਦਾ ਸਤਕਾਰ ਇਸ ਕਰਕੇ ਆ ਕਿ ਉਹਨਾਂ ਨੇ ਆਪਣੇ ਕੋਈ ਨਿੱਜੀ ਵਾਸਤੇ ਵਾਸਤੇ ਕੁਰਬਾਨੀਆਂ ਨਹੀਂ ਕੀਤੀਆਂ ਸਿੱਖ ਕੌਮ ਵਾਸਤੇ ਕੀਤੀਆਂ ਪਰ ਜੇ ਉਹੀ ਸਿੱਖ ਕੌਮ ਦੇ ਗਦਾਰਾਂ ਦੀ ਝੋਲੀ ਵਿੱਚ ਪੈ ਜੇ ਜੇ ਉਹੀ ਸਿੱਖ ਕੌਮ ਦੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਸੀ ਜਿਨ੍ਹਾਂ ਨੇ ਉਹਨਾਂ ਦੀ ਪੋਸ਼ਤ ਪਨਾਹੀ ਕੀਤੀ ਹੋਵੇ ਸੌਦਾ ਸਾਧ ਨੂੰ ਮਾਫੀ ਦਿੱਤੀ ਹੋਵੇ ਕਾਲਤਾ ਸਭ ਤੋਂ ਆਪਦੇ ਘਰੇ ਬੁਲਾ ਕੇ ਉਹੀ ਸੁਖਵੀਰ ਬਾਦਲ ਉਹਨਾਂ ਦੇ ਸੌਦੇ ਸਾਧ ਦੇ ਪੈਰਾਂ 'ਚ ਲਟਦਾ ਹੋਵੇ ਤੇ ਅੱਜ ਉਹਦੇ ਜਿਹੜਾ ਦਰਤੇ ਆ ਕੇ ਅੱਜ ਉਹ ਵੱਡਾ ਤੈਸੀ ਹੋ ਗਿਆ ਅੱਜ ਬੜਾ ਸੱਚਾ ਸੁੱਚਾ ਹੋ ਗਿਆ ਵੈਸੇ ਤਾਂ ਇਹਨਾਂ ਦੀ ਪਾਰਟੀ ਵਿੱਚ ਸੁੱਤੇ ਸੁੱਚੇ ਬਹੁਤ ਆ ਤੇ ਜਣੇ ਕਿ ਸ਼ਰਮ ਆਉਣੀ ਚਾਹੀਦੀ ਆ ਤੇ ਹੁਣ ਲੱਗਦਾ ਕਾ ਕਿ ਜਿਹੜਾ ਬਿਕਰਮ ਜੀਠੀ ਹੈਗਾ ਇਹਨੂੰ ਦੱਸਿਆ ਜਾ ਰਿਹਾ ਕਿ ਜੇਲ੍ਹ ਆ ਜਿਹੜੀ ਉਹ 20 ਸਾਲ ਤੋਂ ਪਲੱਸ ਹੋ ਸਕਦੀ ਆ ਤੇ ਜਿਹੜੀਆਂ ਹੁਣ ਮੁਸ਼ਕਲਾਂ ਨੇ ਇਹਦੀਆਂ ਲਗਾਤਾਰ ਬਾਦੀਆਂ ਜਾ ਰਹੀਆਂ ਨੇ ਤੇ ਹੁਣ ਆਉਣ ਵਾਲੇ ਟਾਈਮ ਵਿੱਚ ਦੇਖਾਂਗੇ ਕਿ ਭਗਵਾਨ ਤਮਨ ਕੀ ਵੱਡਾ ਐਕਸ਼ਨ ਕਰਦਾ ਗਿਆ ਕਿਹੜਾ ਉਹਨਾਂ ਦੇ ਕੋਲ ਟੋਕਰ ਹੈਗਾ ਜਿਹੜਾ ਭਰਿਆ ਹੋਇਆ ਹੈਗਾ ਕੀ ਕੁਝ ਉਹਦੇ ਵਿੱਚੋਂ ਨਿਕਲਦਾਗਾ ਇਹ ਤੁਹਾਨੂੰ ਜ਼ਰੂਰ ਜਲਦੀ ਅਸੀਂ ਇਸ ਖਬਰ ਦੇ ਨਾਲ ਬਣੇ ਰਹੋ ਤੁਸੀਂ ਤੇ ਇਸ ਵੀਡੀਓ ਨੂੰ ਤੁਸੀਂ ਬਾਤ ਤੋਂ ਬਾਅਦ ਸ਼ੇਅਰ ਕਰਦੇ ਆਪਣੇ ਕਮੈਂਟ ਜ਼ਰੂਰ ਲਿਖਿਓ ਵੀਡੀਓ ਬੇਸ਼ੱਕ ਸ਼ੇਅਰ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਕਿ ਤੁਹਾਨੂੰ ਜੇਕਰ ਚੰਗੀ ਨਹੀਂ ਲੱਗਦੀ ਬਿਸਾਕ ਨਾ ਕਰੇ ਪਰ ਕਮੈਂਟ ਜਰੂਰ ਕਰ ਦਿਓ ਧੰਨਵਾਦ ਵੈਰ ਜੀ ਦਾ ਖਾਲਸਾ ਵੈਰ ਜੀ ਕੀ ਫਤਿਹ